ਇਹਨਾਂ ਦਾ ਮੁਲਾਜ਼ਮ ਹੈ ਨਾ ਜਿਹੜੇ ਉਹ ਅੰਮ੍ਰਿਤਸਰ ਰਹਿੰਦਾ ਆ, ਉਹਦੇ ਕਰਕੇ ਉਹ
ਸਰ, ਗੱਲਬਾਤ ਕਰੀ ਤੁਹਾਡੇ ਸਾਹਮਣੇ ਜੋ ਹੋਈ ਹੈ। ਅਸੀਂ ਤੇ ਫੁਲਕਾ ਛਕ ਕੇ ਦੇ ਅੰਦਰ ਹੋਏ ਹੀ ਆ, ਜੇ ਗ੍ਰਿਲ ਬੰਦ ਕੀਤੀ ਹੈ ਤੇ ਧਮਾਕਾ ਹੋ ਗਿਆ ਜੀ।
ਹਾਂਜੀ ਹਾਂਜੀ। ਕਿੱਡਾ ਕੁ ਜ਼ੋਰਦਾਰ ਜਿਹੜਾ ਹਮਲਾ ਸੀ ਲੱਗਾ?
ਉਹ ਸਰ ਤੁਹਾਨੂੰ ਪਤਾ ਹੀ ਹੈ, ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਗੁਆਂਢੀਆਂ ਦੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ। ਉਹ ਵੇਖੋ ਦੋ ਮੰਜ਼ਲ ਤੇ ਮੇਰੀ ਗੱਡੀ ਦੇ ਸ਼ੀਸ਼ੇ ਟੁੱਟ ਗਏ ਨੇ, ਵਾਇਰਿੰਗ ਸਾਰੀ ਸੜ ਗਈ ਹੈ। ਧਮਾਕਾ ਤੁਹਾਡੇ ਸਾਹਮਣੇ ਹੀ ਹੈ।
ਕੀ ਲੱਗਦਾ ਤੁਹਾਨੂੰ, ਮਤਲਬ ਕੋਈ ਰੰਜਿਸ਼ ਲੱਗਦੀ ਹੈ ਜਾਂ ਕੋਈ ਕੀ ਹੈ ਕੀ ਹੈ ਜੀ?
ਸਰ, ਮੇਰੀ ਤੇ ਕਿਸੇ ਨਾਲ ਰੰਜਿਸ਼ ਹੈ ਨਹੀਂ। ਤੁਸੀਂ ਸਾਰਾ ਮੇਰਾ ਪਿੰਡ ਖਲੋਤਾ ਹੈ, ਕਿਸੇ ਨੂੰ ਪੁੱਛ ਸਕਦੇ ਹੋ, ਮੇਰੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਮੈਨੂੰ ਇਹ ਵੀ ਮੇਰਾ ਭਤੀਜਾ ਇੱਕ ਪੁਲਿਸ ਤੇ, ਉਹਦੇ ਨਾਲ ਕੋਈ ਕਿਸੇ ਦੀ ਕੋਈ ਰੰਜਿਸ਼ ਹੋ ਸਕਦੀ ਹੈ, ਉਹਦੇ ਕਰਕੇ ਮੈਨੂੰ ਟਾਰਗੇਟ ਕੀਤਾ ਜਾ ਰਿਹਾ।
ਇਹ ਤੋਂ ਪਹਿਲਾਂ ਵੀ ਟਾਰਗੇਟ ਕੀਤਾ ਗਿਆ?
ਹਾਂਜੀ।
ਉਦੋਂ ਕੀ ਪੁਲਿਸ ਨੇ ਕੋਈ ਕਾਰਵਾਈ ਕੀਤੀ?
25 ਨਵੰਬਰ ਨੂੰ ਜੀ ਉੱਥੇ ਗੇਟ 'ਚ ਮੈਂ ਗੇਟ ਖੋਲ੍ਹਿਆ, ਮੈਨੂੰ ਗੋਲੀ ਮਾਰੀ ਗਈ ਹੈ, ਪਰ ਉਹ ਪਿਸਟਲ ਨਹੀਂ ਚੱਲਿਆ, ਮੈਂ ਉਦੋਂ ਜਾਨ ਬਿਲ ਬਚ ਗਈ ਹੈ। ਉਹ ਵੀ ਸਭ ਪੁਲਿਸ ਮੁਲਾਜ਼ਮਾਂ ਨੂੰ ਸਾਰਾ ਪਤਾ ਹੈ, ਪੁਲਿਸ ਥਾਣੇ ਪਰਚਾ ਵੀ ਹੋਇਆ ਸੀ। ਹਾਂਜੀ।
ਤੇ ਸਰ, ਇਸ ਵੇਲੇ ਮੌਕੇ ਤੇ ਕੋਈ ਪੁਲਿਸ ਪ੍ਰਸ਼ਾਸਨ ਨੂੰ ਪੁੱਜਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ ਪਹੁੰਚਿਆ। ਤੁਸੀਂ ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ ਵੀ ਅਸੀਂ ਤੇ ਗੇਟ ਮਾਰ ਕੇ ਅੰਦਰ ਖਲੋਤੇ ਹਾਂ ਤੇ ਗਲੀ 'ਚ ਕੋਈ ਸੁੱਟ ਗਿਆ, ਸਾਨੂੰ ਕੀ ਪਤਾ ਕੌਣ ਹੈ ਕੌਣ ਨਹੀਂ।
ਕੋਈ ਕੈਮਰੇ ਵਗੈਰਾ ਲੱਗੇ ਘਰ?
ਕੈਮਰੇ ਲੱਗੇ, ਕੈਮਰੇ ਉਡਾਤੇ, ਵੇਖੋ ਉੱਤੇ ਕੈਮਰਾ, ਕੈਮਰਾ ਉੱਡ ਗਿਆ।
ਹੁਣ ਕੀ ਤੁਹਾਡੀ ਮੰਗ ਕੀ ਹੈਗੀ ਇਸ ਵੇਲੇ ਪ੍ਰਸ਼ਾਸਨ?
ਮੰਗ ਅਸੀਂ ਕੁਝ ਵੀ ਨਹੀਂ ਕਰਦੇ ਜੀ, ਆਹੀ ਤਾਂ ਸਾਡੀ ਜਾਨ ਬਚ ਗਈ, ਪਰਮਾਤਮਾ ਨੇ ਬੜਾ ਸ਼ੁਕਰ ਕੀਤਾ।
ਸਰ, ਲੱਗਦਾ ਬਾਰ-ਬਾਰ ਟਾਰਗੇਟ ਕਰਨਾ?
ਹਾਂਜੀ, ਬਾਰ-ਬਾਰ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਜਦੋਂ ਕਿ ਮੇਰਾ ਕੋਈ ਕਸੂਰ ਨਹੀਂ ਹੈਗਾ। ਉਦੋਂ ਬਾਅਦ ਚ ਕਿਉਂ ਮੈਂ ਕਲੀਅਰ ਟਾਈਮ
ਇਸ ਦਾ ਤਾਂ ਕੋਈ ਕਸੂਰ ਨਹੀਂ, ਸੁਖਦੇਵ ਸਿੰਘ ਦਾ ਕੋਈ ਕਸੂਰ ਨਹੀਂ ਇਹਦੇ ਵਿੱਚ। ਇਹਦੇ ਘਰੇ ਧਮਾਕਾ ਹੋਇਆ ਹੈ। ਜਿਹੜਾ ਪੁਲਿਸ ਮੁਲਾਜ਼ਮ ਹੈ, ਉਹਦਾ ਘਰ ਲਾਂਭੇ ਵੇ ਤੇ ਉਹ ਪਿੰਡ ਛੱਡ ਕੇ ਤੁਰ ਗਿਆ, ਇੱਥੇ ਹੈ ਨਹੀਂ ਉਹ।
ਮੈਂ ਸ਼ੀਸ਼ੇ ਦੇ ਮੇਰੇ
ਉਹਦਾ ਭਤੀਜਾ ਸੀ, ਉਹਦੀ ਕੋਈ ਹੋਈ ਦੀ ਲਾਗ ਡਾਟ ਉੱਥੇ, ਉਹਦਾ ਕਰਕੇ ਤੇ ਇਹਦੇ ਘਰ ਮਾਰਿਆ।
ਉਹ ਇੱਥੋਂ ਅੰਮ੍ਰਿਤਸਰ ਸ਼ਿਫਟ ਹੋ ਗਿਆ।
ਇਹ ਕੀ ਕਿੰਨਾ ਕੁ ਜਦੋਂ ਧਮਾਕਾ ਹੋਇਆ, ਕਿੱਡਾ ਕੁ ਜ਼ਬਰਦਸਤ ਤੁਹਾਨੂੰ ਲੱਗਾ?
ਇੰਨਾ ਤੱਕ ਉਹ ਆਉਂਦਾ ਪਿਆ, ਸਾਡਾ ਪਿੰਡ ਹੀ ਡਿੱਗ ਪਿਆ ਸਾਰਾ। ਏਡੇ ਜ਼ੋਰ ਧਮਾਕਾ ਹੋਇਆ ਵੀ ਜਿਹੜੇ ਘਰ ਲੋਕੀ ਬੈਠੇ ਹਨ, ਸਾਨੂੰ ਆਉਂ ਜਾਂਦੇ ਨੂੰ ਸਾਡੇ ਘਰ ਹੀ ਚੱਲਿਆ।
28 ਨਵੰਬਰ ਨੂੰ
ਏਡਾ ਵੱਡਾ ਧਮਾਕਾ ਹੋਇਆ, ਆਂਢੀਆਂ ਗੁਆਂਢੀਆਂ ਦੇ ਸ਼ੀਸ਼ੇ ਭੱਜ ਗਏ ਨੇ, ਗੱਡੀ ਖੁਦੀ ਉਹਦੇ ਸ਼ੀਸ਼ੇ ਭੱਜ ਗਏ ਤੇ ਘਰ ਸਾਰਾ ਢਾਹ ਕੇ ਸੁੱਟ ਛੱਡਿਆ। ਬਹੁਤ ਬੁਰੀ ਹਾਲਤ ਹੋਈ।
ਮੁਲਾਜ਼ਮ ਜਿਹੜਾ ਮੇਰਾ ਭਤੀਜਾ ਮੇਰਾ।
ਇਸ ਤੋਂ ਪਹਿਲਾਂ ਵੀ ਕੋਈ ਇਸ ਘਰ ਤੇ ਹਮਲਾ ਹੋਇਆ?
ਪਹਿਲਾਂ ਵੀ ਹੋਇਆ ਜੀ, 2 ਕੁ ਮਹੀਨੇ ਹੋ ਗਏ ਨੇ, ਉਦੋਂ ਵੀ ਪਿਸਤੌਲ ਦਾ ਹਮਲਾ ਹੋਇਆ, ਉਦੋਂ ਬਾਰ-ਬਾਰ ਬਚ ਗਿਆ ਤੇ ਦੁਬਾਰੀ ਵਾਰੀ ਫੇਰ ਹੋਇਆ।
ਨਹੀਂ ਲੈਣ ਨਹੀਂ ਦੇਣ ਨਹੀਂ।
ਕੋਈ ਰੰਜਿਸ਼ ਲੱਗਦੀ ਹੈ ਕਿ ਜਿਹੜੀ ਬਾਰ?
ਇਹਦੀ ਕੋਈ ਰੰਜਿਸ਼ ਨਹੀਂ ਕਿਸੇ ਨਾਲ।
ਹਾਂਜੀ ਹਾਂਜੀ।
ਕੋਈ ਇਹਦੀ ਹੈ ਨਹੀਂ ਗੱਲਬਾਤ, ਬਿਲਕੁਲ ਬੇਗੁਨਾਹ ਹੈ।
ਉਹ ਜਿਹੜਾ ਪੁਲਿਸ ਵਾਲਾ, ਉਹ ਕੌਣ ਹੈ ਜੀ ਕਹਿ ਰਹੇ ਹੋ ਪੁਲਿਸ ਵਾਲਾ?
ਉਹ ਭਤੀਜਾ
ਬਹੁਤ ਤਗੜੀ। ਮੈਂ ਕਿਹਾ ਮੇਰੇ
ਉਹ ਕਿੱਥੇ ਅਸਲ ਜੌਬ ਕਰ ਰਿਹਾ?
ਉਹ ਪੁਲਿਸ ਦੀ ਨੌਕਰੀ ਕਰਦਾ, ਪਤਾ ਨਹੀਂ ਅੰਮ੍ਰਿਤਸਰ ਕਰਦਾ ਤੇ ਕਿੱਥੇ ਕਰਦਾ, ਇਸੇ ਪਿੰਡ 'ਚ ਨਹੀਂ ਉਹ।
ਹਾਂਜੀ ਹਾਂਜੀ।
ਹਾਂ, ਰਮਦਾਸ ਸੀ ਪਹਿਲਾਂ, ਰਮਦਾਸ ਤੋਂ ਪਤਾ ਨਹੀਂ ਸਾਨੂੰ ਕਿੱਥੇ, ਉਹ ਚਲਾ ਗਿਆ ਪਿੰਡ ਛੱਡ ਕੇ।
ਮੌਕੇ ਤੇ ਇੱਥੇ ਕੋਈ ਪੁਲਿਸ ਪ੍ਰਸ਼ਾਸਨ ਆਇਆ?
ਮੌਕੇ ਤੇ ਪੁਲਿਸ ਪ੍ਰਸ਼ਾਸਨ ਆਇਆ ਇੱਥੇ ਕੋਈ?
ਆਏ ਹਰ ਆਣ ਕੇ ਤੁਰ ਗਏ ਨੇ।
ਹਾਂਜੀ ਹਾਂਜੀ ਕੋਈ ਇਨਵੈਸਟੀਗੇਸ਼ਨ ਕੀਤੀ?
ਮੈਨੂੰ ਜੋੜਿਆ
ਉਹਦਾ ਸਭ ਕਮਰਾ ਲਾ ਕੇ, ਆਪਣਾ ਕੈਮਰਾ ਵੀ ਲਾ ਕੇ ਲੈ ਗਏ ਵਿਚਾਰੇ ਦਾ, ਜਿਹੜੀ ਬੰਬ ਦੀ ਨਿਸ਼ਾਨੀ ਸੀ। ਉਹ ਵੀ ਲਾ ਕੇ ਲੈ ਗਏ ਨੇ। ਇੱਥੇ ਕੋਈ ਚੀਜ਼ ਨਹੀਂ ਛੱਡ ਕੇ, ਹੁਣ ਕੋਈ ਮੁਲਾਜ਼ਮ ਨਹੀਂ ਇੱਥੇ।
ਮੇਰੇ ਤੇ ਜਿਹੜਾ ਅਟੈਕ ਹੁੰਦਾ ਉਹਦੇ ਮੱਥੇ
ਇਹ ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ ਆਈ ਹੈ ਇਸ?
ਹੂੰ?
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਇਸ
7:30 7:45 ਦੇ ਦਰਮਿਆਨ ਮੇਰੇ ਕੋਲ ਇੱਕ
ਹਾਂ, ਉਹ ਆਏ ਨੇ ਜੀ।
ਜੇ ਬਾਈ ਚਾਂਸ ਉਹ ਵੀ
ਕਿੰਨੇ ਜਾਣੇ ਸੀ ਵੈਸੇ?
ਕਿਉਂ, ਤਿੰਨ ਚਾਰ ਜਣੇ ਹਨ ਉਹ।
ਕਾਤੇ ਸਵਾਰ ਸੀ ਪਤਾ?
ਹੈ?
ਕਾਤੇ ਸਵਾਰ ਸੀ ਪਤਾ?
ਗੱਡੀ ਗੁੱਡੀ ਦਾ ਇਹੋ ਜਿਹਾ ਰਾਤ ਸੀ, ਰਾਤ ਦਾ ਸਮਾਂ ਹੈ।
ਹੁਣ ਕੀ ਮੰਗਿਆ ਤੁਹਾਡੇ ਪਿੰਡ ਵਾਸੀਆਂ ਵੱਲੋਂ?
ਸਾਡੀ ਮੰਗ ਹੈ ਵੀ ਇਹਦਾ ਇਨਸਾਫ ਹੋ ਵਿਚਾਰੇ ਗਰੀਬ ਦਾ ਇਨਸਾਫ ਹੋਣਾ ਚਾਹੀਦਾ ਹੈ। ਇਹਦਾ ਨੁਕਸਾਨ ਜਿਹੜਾ ਹੈ, ਬਹੁਤ ਜ਼ਿਆਦਾ ਹੋ ਗਿਆ ਘਰ ਦਾ।
ਮੇਰਾ ਨਾਮ ਸੁਖਦੇਵ ਸਿੰਘ। ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ, ਇੱਕ ਮੇਰੀ ਨੂੰਹ ਹੈ, ਉਹਦਾ ਨਾਮ ਹੈਗਾ ਹੈ ਆਪਣਾ ਵਰਿੰਦਰ ਕੌਰ, ਇੱਕ ਮੇਰੀ ਪੋਤੀ ਹੈ ਕੋਈ ਸਾਲ ਕੁ ਦੀ। ਅਸੀਂ ਚਾਰੇ ਜੀ ਕਰ ਰਹੇ ਹਾਂ।
ਅੱਛਾ ਜੀ, ਹੋਇਆ ਕੀ ਜੀ?
ਸਰ, ਆਪਾਂ ਫੁਲਕਾ ਛੱਕ ਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ।
ਅੱਛਾ ਜੀ।
ਤੇ ਬਾਹਰ ਬਲਾਸਟ ਦੀ ਆਵਾਜ਼ ਆਈ ਹੈ, ਬੜਾ ਤਗੜਾ ਧਮਾਕਾ ਹੋਇਆ। ਅਸੀਂ ਗੇਟ ਖੋਲ ਕੇ ਵੇਖਿਆ ਤੇ ਗੇਟ ਦੇ ਅੰਦਰ ਵੀ ਸਰ, ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ, ਕੈਮਰੇ ਮੇਰੀ ਨੂੰਹ ਵੇਖਣ ਡਈ ਸੀ ਸ਼ਾਇਦ, ਉਹਦੇ ਕਹਿਣ ਮੁਤਾਬਕ 7 ਵੱਜ ਕੇ ਕੁਛ ਮਿੰਟ ਦਾ ਟਾਈਮ ਹੈ। ਦੇਖੋ ਸਰ, ਮੇਰਾ ਇੱਕ ਭਤੀਜਾ ਹੈ ਪੰਜਾਬ ਪੁਲਿਸ 'ਚ, ਰਮਦਾਸ ਡਿਊਟੀ ਉਹਦੀ। ਉਹਦਾ ਕਿਸੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ, ਉਹਦੇ ਕਰਕੇ ਮੇਰੇ ਘਰ ਹੋ ਰਿਹਾ। ਨਹੀਂ ਰਹਿੰਦਾ ਜੀ, ਉਹਦਾ ਘਰ ਆ ਪੈਂਦਾ ਜੀ ਲਾਗੇ ਸਾਡੇ, ਤੇ ਉਹ ਅੰਮ੍ਰਿਤਸਰ ਚਲ ਗਏ ਨੇ, ਉਹਦੇ ਕਰਕੇ ਮੇਰੇ ਤੇ ਅਟੈਕ ਹੋਣ ਡਿਆ, ਜਦੋਂ ਕਿ ਮੇਰਾ ਉਹਦੇ ਨਾਲ ਕੋਈ ਲੈਣ ਨਹੀਂ ਦੇਣ ਨਹੀਂ, ਉਹ ਮੇਰੇ ਤੋਂ ਵੱਖ ਰਹਿੰਦਾ ਏ, ਮੇਰਾ ਉਹਨਾਂ ਕੂਣ ਬੋਲਣ ਨਹੀਂ, ਕੁਛ ਨਹੀਂ। ਸਰ, ਤੁਸੀਂ ਅੰਦਾਜ਼ਾ ਤਾਂ ਉਹ ਲਾ ਹੀ ਸਕਦੇ ਹੋ ਨਾ। ਇਹ ਤੋਂ ਇਹ ਸਾਰੀ ਕੋਠੀ ਦੇ ਸ਼ੀਸ਼ੇ ਟੁੱਟ ਗਏ ਨੇ, ਸਾਰਾ ਕੁਝ ਟੁੱਟ, ਇਹ ਤੋਂ ਆਵਾਜ਼ ਦਾ ਅੰਦਾਜ਼ਾ ਤੁਸੀਂ ਲਾ ਹੀ ਸਕਦੇ ਹੋ। ਇਸ ਮੌਕੇ ਤੇ ਆਈ ਹੈ ਜੀ, ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ, ਉਹ ਚੁੱਕ ਕੇ ਲੈ ਗਏ ਨੇ ਬਿਨਾਂ ਪੁੱਛੇ ਤੋਂ, ਪਤਾ ਨਹੀਂ ਕਿਉਂ ਲੈ ਗਏ ਨੇ, ਇਹ ਮੈਂ ਨਹੀਂ ਕੁਝ ਕਹਿ ਸਕਦਾ। ਦੇਖੋ, ਜਾਲੀ ਟੁੱਟ ਗਈ ਹੈ, ਐਂਗਲ ਟੁੱਟ ਗਿਆ ਸ਼ੀਸ਼ੇ ਦੇ, ਇੱਕ ਇੱਕ ਪਾਸੇ ਕਰੋ ਤੁਸੀਂ, ਨੁਕਸਾਨ ਕੋਈ ਨਹੀਂ ਹੋਇਆ, ਇਹ ਬਚਾਅ ਹੋ ਗਿਆ। ਉਹ ਕੈਮਰਾ ਵੀ ਟੁੱਟ ਗਿਆ ਜੀ, ਉਹ ਵੇਖੋ।
ਘਰ ਵਿੱਚ ਡੈਡੀ ਜੀ, father in law, mother in law ਸੀ। ਮੈਂ ਆਪਣੀ ਗੁੜੀਆ ਨੂੰ ਸਵਾਉਣ ਡਈ ਸੀ ਅੰਦਰ, ਡੈਡੀ ਸੌਂ ਗਏ ਸੀ, ਮੰਮੀ ਕੱਪੜੇ ਪ੍ਰੈਸ ਕਰਦੇ ਪਏ ਵਿਹੜੇ ਵਿੱਚ। ਦੋ ਜਣੇ
ਕੀ ਲੱਗਣਾ, ਅਸੀਂ ਤੇ ਇੱਥੇ ਆਪਣੇ ਅੰਦਰ ਸੁੱਤੇ ਪਏ ਸੀ, ਕੀ ਦੱਸੀਏ ਵੀ ਕੀ ਹੋਇਆ ਤੇ ਕੀ ਨਹੀਂ ਹੋਇਆ।
ਸਰ, ਆਵਾਜ਼ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ, ਕੀ ਚੀਜ਼ ਬਣੀ ਹੋਊਗੀ ਉੱਥੇ, ਸਾਨੂੰ ਕੁਝ ਨਹੀਂ ਪਤਾ।
ਲਾ ਸਕਦੇ ਦੱਸੋ।
ਕੈਮਰੇ ਵਿੱਚ ਇਹ ਚੀਜ਼ ਆਈ ਹੈ,
ਘਰ ਆ ਗਏ ਜੀ।
ਦੋ ਮੁੰਡੇ ਮੋਟਰਸਾਈਕਲ ਤੇ ਆਏ।
ਬਸ ਬਸ ਬਸ, ਜਾਓ ਜੀ।
ਸੁਖਦੇਵ ਸਿੰਘ ਹੈ ਜੀ।
ਅੱਛਾ ਭਾਜੀ, ਤੁਸੀਂ ਪਿੰਡ ਦੇ ਹੀ?
ਨਹੀਂ, ਮੈਂ ਪਿੰਡ ਦਾ ਨਹੀਂ, ਸਾਡਾ ਡੇਰਾ ਬਾਹਰ ਆ। ਘੱਟ ਤੋਂ ਘੱਟ 1.5 ਕਿਲੋਮੀਟਰ ਦਾ ਸਫ਼ਰ ਇੱਥੋਂ ਹੋਊਗਾ। ਜਦੋਂ ਇੰਨਾ ਜ਼ਬਰਦਸਤ ਖੜਾਕ ਹੋਇਆ ਤੇ ਅਸੀਂ ਸੋਚਿਆ ਪਤਾ ਨਹੀਂ ਕੀ ਵਾਪਰ ਗਿਆ ਇਲਾਕੇ 'ਚ, ਤੇ ਅਸੀਂ ਪਿੰਡ ਦੇ ਇੱਕ ਹੋਰ ਬੰਦੇ ਨੂੰ ਪੁੱਛਿਆ, ਉਹਨਾਂ ਕਿਹਾ ਸੁਖਦੇਵ ਦੇ ਘਰ ਮਤਲਬ ਬੰਬ ਚੱਲ ਗਿਆ।
ਅਸੀਂ ਸੁਖਦੇਵ ਨੂੰ ਫੋਨ ਲਾਇਆ, ਇਹਨੇ ਫੋਨ ਨਹੀਂ ਚੁੱਕਿਆ। ਉਸੇ ਵੇਲੇ ਅਸੀਂ ਮਤਲਬ ਇਸ ਘਰ 'ਚ ਆਏ ਆ। ਜਦੋਂ ਆਏ ਆ ਤੇ ਆਉਂਦਿਆਂ ਨੂੰ ਕਾਫੀ ਲੋਕ ਜਿਹੜੇ ਉਹ ਇਕੱਠੇ ਹੋ ਚੁੱਕੇ ਸੀ ਔਰ ਵੇਖਿਆ ਜੋ ਸਥਿਤੀ ਹੈ ਹਲੇ ਮੌਕੇ ਤੇ ਆ ਸਾਰਿਆਂ ਨੂੰ ਸਾਹਮਣੇ ਹੈ। ਔਰ ਉਸ ਤੋਂ ਜਿਹੜੀ ਘਟਨਾ ਵਾਪਰੀ ਹੈ ਇਹਨਾਂ ਦੀ, ਇਹ 28 ਮੇਰੇ ਖਿਆਲ ਨਵੰਬਰ ਦੀ ਗੱਲ ਆ। ਇਹਦੀ ਕਿਸਮਤ ਚੰਗੀ ਸੀ, ਉਹਦੀ ਵੀ ਵੀਡੀਓ ਸਾਡੇ ਕੋਲ ਹੈਗੀ ਆ। ਉਹ ਸ਼ਰੇਆਮ ਇਹਦੇ ਐਂ ਕਰਕੇ ਗੋਲੀ ਮਾਰ ਦੇਣ ਲੱਗੇ ਸੀ ਔਰ ਪ੍ਰਮਾਤਮਾ ਇਹਨੂੰ ਬਚਾ ਗਿਆ ਕਿਉਂਕਿ ਉਹ ਫਾਇਰ ਮਿਸ ਹੋ ਗਿਆ। ਔਰ ਉਹਦੇ 'ਚ ਵੀ ਅਸੀਂ ਪੁਲਿਸ ਨੂੰ ਇੱਕੋ ਹੀ ਗੱਲ ਕਹੀ ਸੀ, ਉਦੋਂ ਐਸਪੀ ਸਾਹਿਬ ਵੀ ਆਏ ਸੀ। ਅਸੀਂ ਕਿਹਾ ਵੀ ਸਾਨੂੰ ਇਹ ਦੱਸੋ ਵੀ ਇਸ ਬੰਦੇ ਨੂੰ ਬਾਰ-ਬਾਰ ਟਾਰਗੇਟ ਕਿਉਂ ਕੀਤਾ ਜਾ ਰਿਹਾ। ਉਹ ਜਿਹੜਾ ਪੁਲਿਸ ਮੁਲਾਜ਼ਮ ਹੈ, ਉਹ ਇਹਦਾ ਭਤੀਜਾ ਆ, ਕਿਉਂਕਿ ਇਹ ਗੱਲ ਇਸ ਕਰਕੇ ਜੁੜਦੀ ਆ ਕਿਉਂਕਿ ਇੱਕ ਦਿਨ ਉਹ ਆਏ ਸੀ, ਉਹਨਾਂ ਨੇ ਪੁੱਛਿਆ ਵੀ ਜਤਿੰਦਰ ਰਹਿੰਦਾ ਕਿੱਥੇ ਆ, ਜਿਸ ਕਰਕੇ ਸਾਨੂੰ ਸ਼ੱਕ ਪੈਂਦਾ ਵੀ ਇਹ ਘਟਨਾ ਉਹਨਾਂ ਨਾਲ।
ਕੌਣ ਲੋਕ ਸੀ ਉਹ ਜਿਨ੍ਹਾਂ ਨੇ ਪੁੱਛਿਆ ਸੀ?
ਉਹ ਅਨਨੋਨ ਲੋਕ ਸੀ, ਉਹਨਾਂ ਬਾਰੇ ਨਹੀਂ ਸਾਨੂੰ ਪਤਾ। ਮੋਟਰਸਾਈਕਲ ਤੇ ਆਏ, ਜਿੱਦਾਂ ਆਮ ਸਰਸਰੀ ਨਹਿਰ ਤੇ ਤੁਰੇ ਜਾ ਰਹੇ ਆ। ਉਹਨਾਂ ਪੁੱਛਿਆ ਜਤਿੰਦਰ ਸਿੰਘ ਦਾ ਘਰ ਕਿਹੜਾ। ਪੁਲਿਸ ਦੀ ਥਿਉਰੀ ਹੈ ਜੀ, ਇਹਨਾਂ ਉਹ ਜਿੰਨਾ ਜਦੋਂ ਪਹਿਲਾਂ ਘਟਨਾ ਵਾਪਰੀ ਆ, 10-20 ਦਿਨ ਮੁਲਾਜ਼ਮ ਘੱਲੇ ਆ। ਪਰ ਤਰਾਸਦੀ ਇਹ ਆ ਵੀ ਵੇਖੋ, ਜੀ ਨਹੀਂ ਕਰਦਾ ਕਹਿਣ ਨੂੰ ਕਿਉਂਕਿ ਪੁਲਿਸ ਮੁਲਾਜ਼ਮ ਆ, ਜਿਹੜੇ ਘਲਾਉਂਦੇ ਰਹੇ ਆ, ਉਹ ਸਾਡੀ ਸਮਝ ਮੁਤਾਬਕ ਉਹਨਾਂ ਰਾਖੀ ਕਿਸੇ ਦੀ ਕੀ ਕਰਨੀ ਸੀ। ਜਿਸ ਕਰਕੇ ਅਸੀਂ ਮਤਲਬ ਅੱਜ ਵੀ ਪੁਰਜ਼ੋਰ ਪੁਲਿਸ ਤੋਂ ਮੰਗ ਕਰਦੇ ਆ ਵੀ ਇਹ ਜਿਹੜਾ ਬਾਰ-ਬਾਰ ਘਟਨਾ ਹੋ ਰਹੀ ਆ, ਜੇ ਪਰਮਾਤਮਾ ਦੀ ਅਸੀਂ ਕਹਿੰਦੇ ਆ ਵੀ ਇੱਥੇ ਇੱਕ ਅਪਾਰ ਕਿਰਪਾ ਆ ਜਿਸ ਕਰਕੇ ਇਹਨਾਂ ਦੀ ਬਚਾਅ ਹੋ ਗਿਆ, ਵਰਨਾ ਹਰ ਬੰਦਾ ਸੋਚਦਾ ਵੀ ਇਦਾਂ ਦੀ ਘਟਨਾ ਵਾਪਰਦੀ ਆ ਔਰ ਹਰ ਲੋਕ, ਹਰ ਇਲਾਕਾ, ਹਰ ਪਿੰਡ ਵਾਲਾ ਵੀ ਡਰਿਆ ਵੀ ਕਿਸੇ ਦਾ ਜੀਣਾ ਜਿਹੜਾ ਬਹੁਤ ਬਹੁਤ ਪਿੰਡ ਨਹੀਂ, ਪਿੰਡ ਤੋਂ 1.5 ਕਿਲੋਮੀਟਰ ਹਟਵਾਂ।
ਪੂਰੇ ਪਿੰਡ ਦੇ ਵਿੱਚ ਹੀ
ਅਸੀਂ ਪਿੰਡ ਤੋਂ 1.5 ਕਿਲੋਮੀਟਰ ਹਟਵੇਂ ਰਹਿੰਦੇ ਆ, ਉੱਥੋਂ ਤੱਕ ਸਾਨੂੰ ਖੜਾਕ ਸੁਣਿਆ ਔਰ ਇਦਾਂ ਲੱਗਦਾ ਸੀ ਵੀ ਜਿੱਦਾਂ ਕੋਈ ਜ਼ਮੀਨ ਹੀ ਪਾਟ ਗਈ ਹੈ। ਇਹਨਾਂ।